ਰਮਨ, ਤੂੰ ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਸਾਡੇ ਕੋਲ, ਜਿਹੜਾ ਉਹ ਰਿਸ਼ਤਾ ਕਰਾਉਂਦੀ ਸੀ ਨਾ। ਚੱਲ ਦੁਬਾਰਾ।
ਮੈਂ ਬੜੀ ਮੁਸ਼ਕਿਲ ਨਾਲ।
ਠਾ ਚੱਲ। ਜੇ ਲਾਉਂ ਤੇ ਚੰਗਾ ਕਿ ਨਹੀਂ? ਉੱਥੇ ਟਾਈਮ ਨਾਲ ਵਾੜਦੇ ਤੇ ਟਾਈਮ ਨਾਲ ਅੰਦਰ ਬਾਹਰ ਕੱਢਦੇ ਇਹਨੂੰ। ਫਿਰ ਕਿੱਥੋਂ ਕਰਾਂ? ਤੁਸੀਂ ਕਹੀ ਜਾਣੀ ਇੱਥੇ ਰਹਿਣਾ ਨਹੀਂ ਆ, ਮੈਂ ਹੁਣੇ ਕੱਢਦਾ ਸਮਾਨ।
ਚਲੋ ਗੱਡੀ 'ਚ ਵੀ ਸਮਾਨ।
ਤੁਸੀਂ ਕਹਿਣੀ ਆ ਵੀ ਇੱਥੇ ਰਹਿਣਾ ਨਹੀਂ ਆ, ਤੂੰ ਕਹਿ ਨਾ।
ਮੈਂ
ਯਾਰ, ਤੁਸੀਂ ਤੇ ਕਹਿਣੀ ਇੱਥੇ ਰਹਿਣਾ ਨਹੀਂ ਆ, ਤੁਸੀਂ ਕੱਢੋ ਸਮਾਨ ਤੇ ਮੈਂ ਦਰਵਾਜ਼ਾ ਖੋਲਦਾ।
ਜਾਂ ਮੰਜਾ ਹੀ ਇੱਕ ਅੱਧਾ ਹੋਰ ਮੰਗਾ ਲਓ। ਉਹਨੇ ਤੁਹਾਨੂੰ ਇੰਨੀ ਗੱਲ ਕਹਿਤੀ ਵੀ ਆ ਜਾਓ ਉੱਥੇ, ਤੇ ਸਮਾਨ ਵੀ ਚਾਹੀਦਾ ਵਾ।
ਤੁਸੀਂ ਮਾਵਾਂ ਧੀ ਉੱਥੇ ਲੈ।
ਉਹਨੂੰ ਫੋਨ ਕਰੋ ਵੀ ਦੋ ਆ ਵੀ ਕਰਮਾਂ ਚ ਲਿਖੇ ਸੀ ਵੀ ਘਰ ਆਪਣਾ ਛੱਡ ਕੇ ਨਾ ਤੇ ਲੋਕਾਂ ਦੀਆਂ ਬੰਬੀਆਂ ਤੇ ਧੱਕੇ ਖਾਣੇ ਸੀ।
ਉਹ ਚਲੋ ਜੋ
1।
ਤੂੰ ਕਹਿਣਾ ਵਾ ਕਿ ਮੈਂ ਕਹਿਣਾ?
1।
ਉਹ ਚੱਲ ਕੋਈ ਗੱਲ ਨਹੀਂ ਰਮਨ।
1।
ਉਹ ਰਮਨ, ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ ਹੁਣ। ਚੱਲ। ਰਮਨ, ਇਸ ਸਮੇਂ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ, ਚੱਲ ਹੁਣ। ਰਮਨ, ਇਸ ਟਾਈਮ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ।
ਨੀ ਕਿਹੜੇ ਖੂਹ 'ਚ ਪੈਣਾ ਤੂੰ? ਸਹੁਰੇ ਜਾ ਕੇ ਸਵਾਦ ਵੇਖ ਹੀ ਲਿਆ ਵਾ। ਚੁੱਪ ਕਰਕੇ ਤੇ ਬੈਠੀ ਰਹਿ, ਹੋਰ ਨਾ ਸਾਡਾ ਜਲੂਸ ਕਢਾਵੀਂ। ਮਾਸੀ ਦਾ ਤੇ ਬੇੜਾ।
1।
ਮਾਸੀ ਵੀ ਕਿੰਨੀ ਚਲਾਕ ਨਿਕਲੀ, ਉਹਨੇ ਵੀ ਸਾਡਾ ਸਾਥ।
ਰਮਨ, ਤੂੰ ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਸਾਡੇ ਕੋਲ, ਜਿਹੜਾ ਉਹ ਰਿਸ਼ਤਾ ਕਰਾਉਂਦੀ ਸੀ ਨਾ। ਚੱਲ ਦੁਬਾਰਾ।
ਮੈਂ ਬੜੀ ਮੁਸ਼ਕਿਲ ਨਾਲ।
ਠਾ ਚੱਲ। ਰਮਨ, ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਆ। ਜੇ ਉਹਦੇ ਕਹਿਣ ਤੇ ਰਿਸ਼ਤਾ ਕੀਤਾ ਹੁੰਦਾ ਨਾ।
1।
ਮੰਮੀ, ਮੇਰੇ ਕੋਲ ਤਾਂ ਨਹੀਂ ਬਣਦੀ ਇੱਥੇ ਰੋਟੀ ਬਣੀ ਬਣਾਈ ਤੇ।
1।
ਭਾਜੀ, ਤੁਸੀਂ ਕਹਿਣਾ ਵਾ।
2 1।
ਹੁਣ ਕਿਸੇ ਦੀ ਬੰਬੀ ਤੇ ਬੈਠੇ ਜੇ?
ਕਿੱਥੋਂ?
ਕਿਸੇ ਦੀ ਬੰਬੀ ਤੋਂ।
ਐਂਡ 1।
ਕਿਸੇ ਦੀ ਬੰਬੀ ਤੇ ਬੈਠੇ ਜੇ?
2 ਐਂਡ 1।
ਕਿਸੇ
2 1।
ਨਹੀਂ, ਹੁਣ ਲਵਲੀ, ਲਵਲੀ ਬੋਲ ਤੂੰ ਵੀ ਕੌਣ ਕੌਣ ਜੀ?
2 1।
ਉਹ ਡੈਡੀ ਜੀ, ਤੁਸੀਂ ਹੈ ਕੌਣ ਕੌਣ ਜੇ?
ਕੀਤਾ ਵਾ। ਵੈਸੇ ਜੇ ਸੋਚੀਏ ਤੇ ਜੀਅ ਨਹੀਂ ਕਰਦਾ ਪੁਲਿਸ ਵਾਲਿਆਂ ਕੋਲ ਇਦਾਂ ਮਦਦ ਲੈਣ ਨੂੰ, ਪਰ ਹੁਣ ਫਿਰ ਕੀ ਕਰੀਏ?
ਉਹ ਤੇ ਗੱਲ ਠੀਕ ਹੈ ਜੋਤ, ਹੁਣ ਆਈ ਰੱਬਾ।
2 1 1।
ਪਾਣੀ ਮੇਰਾ ਪੀਣ ਨੂੰ ਜੀ ਨਹੀਂ ਕਰਨ ਡਿਆ ਜੋਤ। ਉਦਾਂ ਇਹ ਆ ਵੀ ਕੰਮ ਤੇ ਸਾਰੇ ਠੀਕ ਹੋਏ ਆ।
ਸਾਰੇ ਕੰਮ ਸਹੀ ਹੋ ਜਾਣੇ ਆ, ਤੇ ਟੈਨਸ਼ਨ ਨਾ ਲਓ ਹੁਣ। ਉਹ ਜੋ ਬਣਾਏ ਤਾਂ ਉਸੇ ਕਹਿਣ ਡਿਆ ਸੀ ਕਿ ਜੋਤ ਲਾਗੇ ਜਾਓ 2 ਮਿੰਟ, ਤੇ ਟੈਨਸ਼ਨ ਲੈਂਦੀ ਨਹੀਂ ਹੁਣ। ਜੇ ਉਹਨਾਂ ਨੇ ਦਿੱਤੇ ਸੀ ਨਾ, ਤੇ ਤਾਂ ਹੀ ਅੱਗੇ ਕਾਰਵਾਈ ਨਹੀਂ ਹੋਈ, ਤੇ ਜੇ ਹੁਣ ਆਪਾਂ ਦੇਵਾਂਗੇ ਤਾਂ ਫਿਰ ਸਬੂਤ ਵੀ ਹੈਗੇ ਆ, ਤੇ ਚੱਲ ਸਾਰੇ ਕੰਮ ਰਲ ਕੇ ਤੇ ਹੋ ਜਾਣਗੇ।
ਇਨਸਾਫ ਮਿਲ ਜੇ। ਜੋ ਕੁਝ ਉਹਨਾਂ ਨੇ ਕੀਤਾ ਵਾ ਨਾ, ਚੰਗਾ ਤੇ ਨਹੀਂ ਕੀਤਾ ਹੈਗਾ। ਉਹ ਵੀ ਪੁਲਿਸ ਨੂੰ ਦੇ ਦੇ ਕੇ ਤੇ ਹੁਣ ਸੱਚ ਲੁਕਾਉਣ ਦੀਆਂ ਕੋਸ਼ਿਸ਼ਾਂ ਡਏ ਨੇ ਕਰਨ। ਅੱਗੇ ਕੀ ਕਹਿਣਾ?
ਕੀ ਭਾਜੀ?
ਨਾ ਕਿਹੜਾ ਕੋਈ ਛੋਟਾ ਮੋਟਾ ਕੰਮ ਕੀਤਾ ਵਾ, ਇੱਕ ਕਤਲ ਕੀਤਾ ਵਾ। ਮੈਨੂੰ ਤੇ ਲੱਗਦਾ ਵਾ ਉਹਨਾਂ ਨੂੰ ਦੋ ਦੋ ਕਤਲਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇੱਥੋਂ ਗਲਤ ਹੋ ਗਿਆ।
ਰਮਨ, ਤੂੰ ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਦੀ ਸਾਡੇ ਕੋਲ, ਜਿਹੜਾ ਉਹ ਰਿਸ਼ਤਾ ਕਰਾਉਂਦੀ ਸੀ ਨਾ। ਚੱਲ ਦੁਬਾਰਾ।
ਮੈਂ ਬੜੀ ਮੁਸ਼ਕਿਲ ਨਾਲ
ਠਾਏ ਚੱਲ। ਜੇ ਲਾਉਂ ਤੇ ਚੰਗਾ ਕਿ ਨਹੀਂ? ਉੱਥੇ ਟਾਈਮ ਨਾਲ ਵਾੜਦੇ ਤੇ ਟਾਈਮ ਨਾਲ ਅੰਦਰ ਬਾਹਰ ਕੱਢਦੇ ਇਹਨੂੰ, ਫਿਰ ਕਿੱਥੋਂ ਕਰਾਂ? ਤੁਸੀਂ ਕਹੀ ਜਾਣੀ ਇੱਥੇ ਰਹਿਣਾ ਨਹੀਂ ਆ, ਮੈਂ ਹੁਣੇ ਕੱਢਦਾ ਸਮਾਨ।
ਚਲੋ ਗੱਡੀ 'ਚ ਵੀ ਸਮਾਨ।
ਤੁਸੀਂ ਕਹਿਣੀ ਆ ਵੀ ਇੱਥੇ ਰਹਿਣਾ ਨਹੀਂ ਆ, ਤੂੰ ਕਹਿ ਨਾ।
ਮੈਂ
ਯਾਰ, ਤੁਸੀਂ ਤੇ ਕਹਿਣੀ ਇੱਥੇ ਰਹਿਣਾ ਨਹੀਂ ਆ, ਤੁਸੀਂ ਕੱਢੋ ਸਮਾਨ ਤੇ ਮੈਂ ਦਰਵਾਜ਼ਾ ਖੋਲਦਾ।
ਜਾਂ ਮੰਜਾ ਹੀ ਇੱਕ ਅੱਧਾ ਹੋਰ ਮੰਗਾ ਲਓ। ਉਹਨੇ ਤੁਹਾਨੂੰ ਇੰਨੀ ਗੱਲ ਕਹਿਤੀ ਵੀ ਆਜੋ ਉੱਥੇ, ਤੇ ਸਮਾਨ ਵੀ ਚਾਹੀਦਾ ਵਾ।
ਤੁਸੀਂ ਮਾਵਾਂ ਧੀ ਉੱਥੇ ਲੈ।
ਉਹਨੂੰ ਫੋਨ ਕਰੋ ਵੀ ਦੋ ਆ ਵੀ ਕਰਮਾਂ ਚ ਲਿਖੇ ਸੀ ਵੀ ਘਰ ਆਪਣਾ ਛੱਡ ਕੇ ਨਾ ਤੇ ਲੋਕਾਂ ਦੀਆਂ ਬੰਬੀਆਂ ਤੇ ਧੱਕੇ ਖਾਣੇ ਸੀ।
ਉਹ ਚਲੋ ਜੋ
1।
ਤੂੰ ਕਹਿਣਾ ਵਾ ਤੇ ਮੈਂ ਕਹਿਣਾ।
1।
ਉਹ ਚੱਲ ਕੋਈ ਗੱਲ ਨਹੀਂ ਰਮਨ।
1।
ਉਹ ਰਮਨ, ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ ਹੁਣ। ਚੱਲ।
One.
ਰਮਨ, ਇਸ ਸਮੇਂ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ, ਚੱਲ ਹੁਣ। ਰਮਨ, ਇਸ ਟਾਈਮ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ।
ਨੀ ਕਿਹੜੇ ਖੂਹ 'ਚ ਪੈਣਾ ਤੂੰ? ਸਹੁਰੇ ਜਾ ਕੇ ਸਵਾਦ ਵੇਖ ਹੀ ਲਿਆ ਵਾ, ਚੁੱਪ ਕਰਕੇ ਤੇ ਬੈਠੀ ਰਹਿ, ਹੋਰ ਨਾ ਸਾਡਾ ਜਲੂਸ ਕਢਾਵੀਂ। ਮਾਸੀ ਦਾ ਤੇ ਬੇਰਾ।
1।
ਮਾਸੀ ਵੀ ਕਿੰਨੀ ਚਲਾਕ ਨਿਕਲੀ, ਉਹਨੇ ਵੀ ਸਾਡਾ ਸਾਥ।
ਰਮਨ, ਤੂੰ ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਦੀ ਸਾਡੇ ਕੋਲ, ਜਿਹੜਾ ਉਹ ਰਿਸ਼ਤਾ ਕਰਾਉਂਦੀ ਸੀ ਨਾ। ਚੱਲ ਦੁਬਾਰਾ।
ਮੈਂ ਬੜੀ ਮੁਸ਼ਕਿਲ ਨਾਲ
ਠਾਏ ਚੱਲ। ਰਮਨ, ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਆ। ਜੇ ਉਹਦੇ ਕਹਿਣ ਤੇ ਰਿਸ਼ਤਾ ਕੀਤਾ ਹੁੰਦਾ ਨਾ।
1।
ਮੰਮੀ, ਮੇਰੇ ਕੋਲ ਤਾਂ ਨਹੀਂ ਬਣਦੀ ਇੱਥੇ ਰੋਟੀ ਬਣੀ ਬਣਾਈ।
1।
ਭਾਜੀ, ਤੁਸੀਂ ਕਹਿਣਾ ਵਾ।
2 1।
ਹੁਣ ਕਿਸੇ ਦੀ ਬੰਬੀ ਤੇ ਬੈਠੇ ਜੇ?
ਕਿੱਥੋਂ?
ਕਿਸੇ ਦੀ ਬੰਬੀ ਤੋਂ ਕਿਸੇ ਦੀ ਬੰਬੀ ਤੇ ਬੈਠੇ ਜੇ?
ਐਂਡ 1। 2 ਐਂਡ 1।
ਕਿਸੇ
2 1।
ਨਹੀਂ ਹੁਣ ਲਵਲੀ, ਲਵਲੀ ਬੋਲ ਤੂੰ ਵੀ ਕੌਣ ਕੌਣ ਜੀ?
2 1।
ਉਹ ਡੈਡੀ ਜੀ, ਤੁਸੀਂ ਹੈ ਕੌਣ ਕੌਣ ਜੇ?
ਕੀਤਾ ਵਾ। ਵੈਸੇ ਜੇ ਸੋਚੀਏ ਤੇ ਜੀਤ ਨਹੀਂ ਕਰਦਾ ਪੁਲਿਸ ਵਾਲਿਆਂ ਕੋਲ ਇਦਾਂ ਮਦਦ ਲੈਣ ਨੂੰ, ਪਰ ਹੁਣ ਫਿਰ ਕੀ ਕਰੀਏ?
ਉਹ ਤੇ ਗੱਲ ਠੀਕ ਹੈ ਜੋਤ, ਹੁਣ ਆਈ ਰੱਬਾ।
2 1 1।
ਪਾਣੀ ਮੇਰਾ ਪੀਣ ਨੂੰ ਜੀ ਨਹੀਂ ਕਰਨ ਡਿਆ ਜੋਦਾ। ਉਦਾਂ ਇਹ ਆ ਵੀ ਕੰਮ ਤੇ ਸਾਰੇ ਠੀਕ ਹੋਏ ਆ।
ਸਾਰੇ ਕੰਮ ਸਹੀ ਹੋ ਜਾਣੇ ਆ ਤੇ ਟੈਨਸ਼ਨ ਨਾ ਲਓ ਹੁਣ। ਉਹ ਜੋ ਬਣਾਏ ਤਾਂ ਉਸੇ ਕਹਿਣ ਡਿਆ ਸੀ ਕਿ ਜੋਤ ਲਾਗੇ ਜਾਓ 2 ਮਿੰਟ ਤੇ ਟੈਨਸ਼ਨ ਲੈਂਦੀ ਨਹੀਂ ਹੁਣ। ਜੇ ਉਹਨਾਂ ਨੇ ਦਿੱਤੇ ਸੀ ਨਾ ਤਾਂ ਤਾਂਹੀਓ ਅੱਗੇ ਕਾਰਵਾਈ ਨਹੀਂ ਹੋਈ, ਤੇ ਜੇ ਹੁਣ ਆਪਾਂ ਦੇਵਾਂਗੇ ਤਾਂ ਫਿਰ ਸਬੂਤ ਵੀ ਹੈਗੇ ਆ, ਤੇ ਚੱਲ ਸਾਰੇ ਕੰਮ ਰਲ ਕੇ ਤੇ ਹੋ ਜਾਣਗੇ।
1।
ਇਨਸਾਫ ਮਿਲ ਜੇ। ਜੋ ਕੁਝ ਉਹਨਾਂ ਨੇ ਕੀਤਾ ਵਾ ਨਾ, ਚੰਗਾ ਤੇ ਨਹੀਂ ਕੀਤਾ ਹੈਗਾ। ਉਹ ਵੀ ਪੁਲਿਸ ਨੂੰ ਦੇ ਦੇ ਕੇ ਤੇ ਹੁਣ ਸੱਚ ਲੁਕਾਉਣ ਦੀਆਂ ਕੋਸ਼ਿਸ਼ਾਂ ਡਏ ਨੇ ਕਰਨ। ਅੱਗੇ ਕੀ ਕਹਿਣਾ?
ਕੀ ਭਾਜੀ?
ਨਾ ਕਿਹੜਾ ਕੋਈ ਛੋਟਾ ਮੋਟਾ ਕੰਮ ਕੀਤਾ ਵਾ, ਇੱਕ ਕਤਲ ਕੀਤਾ ਵਾ। ਮੈਨੂੰ ਤੇ ਲੱਗਦਾ ਵਾ ਉਹਨਾਂ ਨੂੰ ਦੋ ਦੋ ਕਤਲਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇੱਥੋਂ ਗਲਤ ਹੋ ਗਿਆ।
ਰਮਨ, ਤੂੰ ਉਹਨੂੰ ਐਵੇਂ ਨਾ ਸਮਝ, ਉਹ ਵੀ ਬਦਲਾ ਲੈਣ ਡਈ ਸਾਡੇ ਕੋਲ, ਜਿਹੜਾ ਉਹ ਰਿਸ਼ਤਾ ਕਰਾਉਂਦੀ ਸੀ ਨਾ। ਚੱਲ ਦੁਬਾਰਾ।
ਮੈਂ ਬੜੀ ਮੁਸ਼ਕਿਲ ਨਾਲ
ਠਾਏ ਚੱਲ। ਜੇ ਲਾਉਂ ਤੇ ਚੰਗਾ ਕਿ ਨਹੀਂ? ਉੱਥੇ ਟਾਈਮ ਨਾਲ ਵਾੜਦੇ ਤੇ ਟਾਈਮ ਨਾਲ ਅੰਦਰ ਬਾਹਰ ਕੱਢਦੇ ਇਹਨੂੰ, ਫਿਰ ਕਿੱਥੋਂ ਕਰਾਂ?
1।
ਤੁਸੀਂ ਕਹੀ ਜਾਣੀ ਇੱਥੇ ਰਹਿਣਾ ਨਹੀਂ ਆ, ਮੈਂ ਹੁਣੇ ਕੱਢਦਾ ਸਮਾਨ।
ਚਲੋ ਗੱਡੀ 'ਚ ਵੀ ਸਮਾਨ।
ਤੁਸੀਂ ਕਹਿਣੀ ਆ ਵੀ ਇੱਥੇ ਰਹਿਣਾ ਨਹੀਂ ਆ, ਤੂੰ ਕਹਿ ਨਾ।
ਮੈਂ
ਯਾਰ, ਤੁਸੀਂ ਤੇ ਕਹਿਣੀ ਇੱਥੇ ਰਹਿਣਾ ਨਹੀਂ ਆ, ਤੁਸੀਂ ਕੱਢੋ ਸਮਾਨ ਤੇ ਮੈਂ ਦਰਵਾਜ਼ਾ ਖੋਲਦਾ।
ਜਾਂ ਮੰਜਾ ਹੀ ਇੱਕ ਅੱਧਾ ਹੋਰ ਮੰਗਾ ਲਓ। ਉਹਨੇ ਤੁਹਾਨੂੰ ਇੰਨੀ ਗੱਲ ਕਹਿਤੀ ਵੀ ਆ ਜਾਓ ਉੱਥੇ, ਤੇ ਸਮਾਨ ਵੀ ਚਾਹੀਦਾ ਵਾ।
ਤੁਸੀਂ ਮਾਵਾਂ ਧੀ ਉੱਥੇ ਲੈ।
1।
ਉਹਨੂੰ ਫੋਨ ਕਰੋ ਵੀ ਦੋ ਆ ਵੀ ਕਰਮਾਂ ਚ ਲਿਖੇ ਸੀ ਵੀ ਘਰ ਆਪਣਾ ਛੱਡ ਕੇ ਨਾ ਤੇ ਲੋਕਾਂ ਦੀਆਂ ਬੰਬੀਆਂ ਤੇ ਧੱਕੇ ਖਾਣੇ ਸੀ।
ਉਹ ਚਲੋ ਜੋ
1।
ਤੂੰ ਕਹਿਣਾ ਵਾ ਤੇ ਮੈਂ ਕਹਿਣਾ।
1।
ਉਹ ਚੱਲ ਕੋਈ ਗੱਲ ਨਹੀਂ ਰਮਨ।
1।
ਉਹ ਰਮਨ, ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ ਹੁਣ। ਚੱਲ।
1।
ਉਹ ਰਮਨ, ਇਸ ਸਮੇਂ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ, ਚੱਲ ਹੁਣ। ਉਹ ਰਮਨ, ਇਸ ਟਾਈਮ ਤੇ ਨਾ ਤੇਰੇ ਕਿਸੇ ਭੈਣ ਭਰਾ ਨੇ ਸਾਥ ਨਹੀਂ ਦੇਣਾ।
ਨੀ ਕਿਹੜੇ ਖੂਹ 'ਚ ਪੈਣਾ ਤੂੰ? ਸਹੁਰੇ ਜਾ ਕੇ ਸਵਾਦ ਵੇਖ ਹੀ ਲਿਆ ਵਾ, ਚੁੱਪ ਕਰਕੇ ਤੇ ਬੈਠੀ ਰਹਿ, ਹੋਰ ਨਾ ਸਾਡਾ।